ਦੱਸਿਆ ਨਹੀਂ ਜਾ ਸਕਦਾ। ਹੁਕਮ ਵੱਡਾ, ਹੁਕਮ ਹੀ ਵੱਡਾ, ਹੁਕਮ ਵਿੱਚ ਚੱਲਣ ਵਾਲੇ ਵੱਡੇ ਨਹੀਂ ਹੋ ਸਕਦੇ। ਹੁਕਮ ਵਿੱਚ ਚੱਲਣ ਵਾਲੇ ਹਮੇਸ਼ਾ ਉਹਦੇ ਅੰਡਰ ਰਹਿੰਦੇ ਨੇ, ਉਹਦੇ ਭਾਣੇ ਵਿੱਚ ਰਹਿੰਦੇ ਆ। ਤੋ ਮਹਾਰਾਜ ਆਂਦੇ ਆ ਸਭਨਾਂ ਮਰਨਾ ਆਇਆ। ਸਭਨਾਂ ਤੋਂ ਭਾਵ ਸਾਰਿਆਂ, ਅਕਾਲ ਪੁਰਖ ਵਾਹਿਗੁਰੂ ਤੋਂ ਬਾਅਦ ਨੰਬਰ ਇੱਕ ਤੇ ਬਣਿਆ ਹਵਾ ਦਾ ਨਿਰਮਾਣ ਹੋਇਆ, ਨੰਬਰ ਦੋ ਤੇ ਪਾਣੀ ਦਾ ਨਿਰਮਾਣ ਹੋਇਆ, ਨੰਬਰ ਤਿੰਨ ਤੇ ਮਹਾਰਾਜ ਦੇ ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ। ਪਹਿਲਾ ਪਾਣੀ ਜੀਉ ਹੈ, ਫਿਰ ਪਾਣੀ ਤੋਂ ਬਾਅਦ ਅਗਲੇ ਜੀਵਾਂ ਦੀ ਉਤਪਤੀ ਹੋਈ। ਤੇ ਮਹਾਰਾਜ ਐਵੇਂ ਤਾਂ ਨਹੀਂ ਸ਼ਬਦ ਲਿਖਤਾ, ਪਾਣੀ ਮੈਲਾ ਮਾਟੀ ਗੋਰੀ, ਸਮਝ ਗਏ ਨਾ ਗੱਲ ਨੂੰ? ਉਹ ਪਾਣੀ ਦੀ ਉਤਪਤੀ, ਜਲ ਸਭ ਜਲ ਤੇ ਉਤਪਤ ਹੋਏ, ਜਿੰਨਾ ਕੁਝ ਹੈ ਜਲ ਤੋਂ ਉਤਪਤ ਹੋਇਆ। ਤੋ ਨਿਰੰਕਾਰ ਨੇ ਜਦੋਂ ਇੱਕ ਨੰਬਰ ਤੇ ਆਪਣੇ ਤੋਂ ਦੂਈ ਕੁਦਰਤ ਸਾਜੀ ਹੈ, ਕੁਦਰਤ ਦਾ ਨਿਰਮਾਣ ਕੀਤਾ। ਫਿਰ ਉਸ ਤੋਂ ਬਾਅਦ ਤਿੰਨ ਗੁਣਾਂ ਦੀ ਗੱਲ ਆਈ। ਤਿੰਨ ਗੁਣਾਂ ਦੇ ਵਿੱਚ ਆਉਂਦੇ ਆ ਰਜੋ ਗੁਣ, ਤਮੋ ਗੁਣ, ਸਤੋ ਗੁਣੀ ਬਿਰਤੀ। ਬਰਮਾ ਵਿਸ਼ਨ ਮਹੇਸ਼ ਉਪਾਏ ਮਾਇਆ ਮੋਹ ਵਧਾਇਂਦਾ। ਤਿੰਨ ਗੁਣ ਪੈਦਾ ਹੋਏ, ਤਿਹ ਗੁਣ ਮੈਂ ਕੀਨੋ ਵਿਸਤਾਰ। ਤਿੰਨਾਂ ਗੁਣਾਂ ਤੋਂ ਬਾਅਦ ਚਾਰ ਖਾਣੀਆਂ ਆ ਗਈਆਂ। ਚਾਰ ਖਾਣੀਆਂ ਵਿੱਚ ਆਉਂਦਾ ਅੰਡਜ ਜ਼ੇਰਜ ਸੇਤਜ ਉਤਭੁਜ, ਤੇਰੇ ਕੀਤੇ ਜਨਤਾ ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹਿ ਰਵੰਤਾ। ਫਿਰ ਚਾਰ ਖਾਣੀਆਂ ਦੇ ਰਾਹੀਂ ਪ੍ਰਮਾਤਮਾ ਨੇ ਪੰਜਾਂ ਤੱਤਾਂ ਤੋਂ ਚੁਰਾਸੀ ਲੱਖ ਜੋਨੀ ਦੇ ਜੀਵ ਪੈਦਾ ਕੀਤੇ। ਇੱਕੀ ਲੱਖ ਅੰਡਜ, ਇੱਕੀ ਲੱਖ ਜ਼ੇਰਜ, ਇੱਕੀ ਲੱਖ ਉਤਭੁਜ, ਇੱਕੀ ਲੱਖ ਸੇਤਜ। ਪਹਿਲੀਆਂ ਤਿੰਨ ਖਾਣੀਆਂ ਦੇ ਸਰੀਰ ਹੋਣਗੇ ਤਾਂ ਚੌਥੀ ਖਾਣੀ ਦਾ ਇੱਕ ਜੀਵ ਪੈਦਾ ਹੋਵੇਗਾ। ਜੇ ਪਹਿਲੀਆਂ ਤਿੰਨ ਖਾਣੀਆਂ ਨਹੀਂ ਪੈਦਾ ਹੋਈਆਂ ਤਾਂ ਸੇਤਜ ਰੂਪੀ ਖਾਣੀ ਦਾ ਇੱਕ ਜੀਵ ਵੀ ਪੈਦਾ ਨਹੀਂ ਹੁੰਦਾ। ਸੇਤਜ ਮਤਲਬ ਸਿਹਤ, ਸਿਹਤ ਕਹੀਏ ਸਰੀਰ। ਜੇ ਸਰੀਰ ਹੋਊਗਾ ਕਿਸੇ ਦਾ ਤਾਂ ਚੌਥੀ ਖਾਣੀ ਦੇ ਜੀਵ ਉੱਤੇ ਪੈਦਾ ਹੋਣਾ। ਜੇ ਮੰਨ ਲਓ ਮੱਝ ਹੀ ਹੈ ਨਹੀਂ ਤੇ ਚਿੱਚੜ ਕਿੱਥੋਂ ਪੈਦਾ ਹੋਣਾ? ਜੇ ਬੰਦਾ ਬੰਦਾ ਨਹੀਂ ਹੈ, ਬੰਦੇ ਦੇ ਸਰੀਰ ਹੀ ਹੈ ਨਹੀਂ, ਸਿਰ 'ਚ ਜੂੰ ਕਿੱਥੋਂ ਪੈਦਾ ਹੋਏਗੀ? ਚੌਥੀ ਖਾਣੀ ਦੇ ਜੀਵ ਨੇ ਸੇਤਜ ਤੋਂ ਪੈਦਾ ਹੋਣਾ। ਹੁਣ ਆਪਾਂ ਬੂਟੇ ਲਾਏ ਨੇ ਘਰੇ, ਜੇ ਬੂਟਾ ਹੈ ਤਾਂ ਉਹਦੇ ਉੱਤੇ ਬੂਟਿਆਂ ਤੇ ਬਹਿਣ ਵਾਲੇ ਪਰਿੰਦੇ ਬੈਠੇ ਆ। ਆ ਝੋਨਾ ਲਾਇਆ, ਹੋਰ ਵੇਖਿਓ ਦੋ ਮਹੀਨੇ ਨੂੰ ਭਾਦਰੋਂ ਦਾ ਪਹਿਲਾ ਪੱਖ ਵੇਖਿਓ, ਝੋਨਾ ਜਿਉਂ-ਜਿਉਂ ਹੀ ਐਨ ਸੰਘਣਾ ਹੋ ਜਾਣਾ, ਤਿਉਂ-ਤਿਉਂ ਤੇਲਾ ਪੈ ਜਾਣਾ। ਉਹ ਬੂਟੇ ਦਾ ਆਕਾਰ ਹੈ ਤੇ ਅਗਲੀ ਖਾਣੀ ਦੇ ਜੀਵ ਨੇ ਪੈਦਾ ਹੋ ਜਾਣਾ। ਜਿਹਨੇ ਸਰੀਰ ਤੇ ਹੀ ਬਹਿਣਾ, ਸਰੀਰ ਤੋਂ ਹੀ ਖਾਣਾ ਹੈ ਤੇ ਸਰੀਰ ਤੇ ਹੀ ਮਰਨਾ ਹੈ।
ਚਾਰ ਖਾਣੀਆਂ ਦੇ ਜੀਵ ਪ੍ਰਮਾਤਮਾ ਨੇ ਪੈਦਾ ਕੀਤੇ ਆ ਤੇ ਇਹਨਾਂ ਚਾਰ ਖਾਣੀਆਂ ਵਿੱਚ ਚੁਰਾਸੀ ਲੱਖ ਜੋਨੀ ਦੇ ਜੀਵ ਆਏ ਆ। ਤਾਂ ਮਹਾਰਾਜ ਇਹਨੂੰ ਆਂਦੇ ਆ ਸਭਨਾਂ ਮਰਨਾ ਆਇਆ। ਜਿਹੜੇ ਚੁਰਾਸੀ ਲੱਖ ਜੋਨੀ ਦੇ ਚਾਰ ਖਾਣੀਆਂ ਵਿੱਚ ਜੀਵ ਪੈਦਾ ਹੋ ਗਏ, ਇਹਨਾਂ ਸਾਰਿਆਂ ਨੇ ਪੈਦਾ ਹੋ ਕੇ ਮਰਨਾ ਹੀ ਮਰਨਾ, ਭਾਵੇਂ ਮੈਂ ਆ, ਭਾਵੇਂ ਤੁਸੀਂ ਹੋ, ਭਾਵੇਂ ਸਾਡੇ ਤੋਂ ਪਹਿਲਾਂ ਸਨ, ਭਾਵੇਂ ਜੇ ਆਉਣ ਵਾਲੇ ਨੇ। ਕਿਉਂ ਮਰਨਾ ਹੈ? ਮਹਾਰਾਜ ਕਹਿੰਦੇ ਪ੍ਰਮਾਤਮਾ ਨੇ ਜਦੋਂ ਚੁਰਾਸੀ ਲੱਖ ਜੋਨੀ ਦੇ ਜੀਵ ਬਣਾ ਤੇ ਫਿਰ ਇਹਨਾਂ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ। ਬਿਆਲੀਸ ਲੱਖ ਜੀ ਜਲ ਮੈਂ ਹੋਤੇ ਬੀਠਲ ਪਹਿਲਾ ਕਾਇ ਕਰੋ। ਬਿਆਲੀ ਲੱਖ ਜੋਨੀ ਦੇ ਜੀਵ ਜਿਹੜੇ ਉਹ ਪਾਣੀ 'ਚ ਵਸੇਬਾ ਕਰਦੇ ਆ। ਜੇ ਪਾਣੀ ਵਿੱਚ ਰਹਿਣ ਵਾਲੇ ਜੀਵ ਪਾਣੀ 'ਚੋਂ ਬਾਹਰ ਆ ਜਾਣ ਤਾਂ ਉਹਨਾਂ ਦੀ ਆਪਾਂ ਮੰਨਦੇ ਹਾਂ ਕਿ ਮੌਤ ਹੋ ਜਾਂਦੀ ਹੈ, ਵੀ ਮੱਛੀ ਪਾਣੀ 'ਚੋਂ ਬਾਹਰ ਆ ਗਈ ਮਰ ਜਾਏਗੀ। ਤੁਹਾਨੂੰ ਇਹ ਕਿਹਨੇ ਕਿਹਾ ਵੀ ਮੱਛੀ ਪਾਣੀ 'ਚੋਂ ਬਾਹਰ ਆਉਣ ਕਰਕੇ ਮਰਦੀ? ਮੱਛੀ ਪਾਣੀ ਦੇ ਅੰਦਰ ਵੀ ਮਰਦੀ। ਬਿਆਲੀ ਲੱਖ ਜੋਨੀ ਦੇ ਜੀਵ ਨੇ, ਕੁਝ ਐਸੇ ਜੀਵ ਨੇ ਪਾਣੀ ਵਾਲੇ ਆਪਾਂ ਅਜੇ ਤੱਕ ਵੇਖੇ ਤੱਕ ਨਹੀਂ ਆਏ, ਪਰ ਉਹ ਪਾਣੀ ਵਿੱਚ ਰਹਿ ਰਹੇ ਨੇ, ਜਿੱਦਣ ਦਾ ਸਮਾਂ ਆ ਗਿਆ ਉਹਨਾਂ ਵਿੱਚੇ ਮਰ ਜਾਣਾ। ਮੱਛੀ ਪਾਣੀ ਚੋਂ ਬਾਹਰ ਕੱਢੋਗੇ ਤਾਂ ਤੜਫਦੀ ਹੈ, ਬਾਣੀ ਮੰਨਦੀ ਹੈ, ਪਰ ਪਾਣੀ ਦੇ ਵਿੱਚ ਮੌਤ ਨੂੰ ਜ਼ਿਆਦਾ ਮੌਤ ਮੱਛੀ ਨੂੰ ਪਾਣੀ ਦੇ ਵਿੱਚ ਆਉਂਦੀ ਹੈ। ਕਿੰਨੀਆਂ ਮੱਛੀਆਂ ਮਰੀਆਂ ਹੁੰਦੀਆਂ ਤੁਸੀਂ ਤੈਰਦੀਆਂ ਵੇਖੀਆਂ। ਫਿਰ ਉਸ ਤੋਂ ਬਾਅਦ ਆਪਾਂ ਹੁਣ ਸੁੱਕੀ ਥਾਂ ਤੇ ਰਹਿੰਦੇ ਹਾਂ। ਬਿਆਲੀਸ ਲੱਖ ਜਲ, ਬਿਆਲੀਸ ਲੱਖ ਜੀ ਜਲ ਮੈਂ ਹੋਤੇ, ਬਿਆਲੀ ਲੱਖ ਪਾਣੀ ਵਿੱਚ ਰਹਿੰਦੇ ਜੋਨੀਆਂ ਦੇ ਜੀਵ ਤੇ ਬਿਆਲੀ ਲੱਖ ਜੋਨੀ ਦੇ ਜੀਵ ਰਹਿੰਦੇ ਆ ਸੁੱਕੀ ਥਾਂ ਤੇ। ਹੁਣ ਆਪਾਂ ਕਹੀਏ ਵੀ ਮੈਂ ਤਾਂ ਸਾਰੀ ਜ਼ਿੰਦਗੀ ਗਿੱਟੇ ਗਿੱਟੇ ਪਾਣੀ 'ਚ ਵੀ ਪੈਰ ਨਹੀਂ ਪਾਉਣਾ, ਮਰ ਜਾਂਗੇ ਤੇ ਡੁੱਬ ਕੇ ਰੁੜ ਜਾਂਗੇ। ਸਾਰੀ ਜ਼ਿੰਦਗੀ ਪਾਣੀ ਦੇ ਲਾਗੇ ਨਾ ਜਾਇਓ, ਸੁੱਕੀ ਥਾਂ ਤੇ ਰਹੋ, ਮੰਜੇ ਤੋਂ ਵੀ ਪੈਰ ਨਾ ਲਾਇਓ, ਪਰ ਮੰਜੇ ਤੇ ਵੀ ਮੌਤ ਆ ਜਾਣੀ, ਕਿਉਂਕਿ ਮਹਾਰਾਜ ਨੇ ਜ਼ਿਕਰ ਕੀਤਾ ਨਾ, ਸਭਨਾਂ ਮਰਨਾ ਆਇਆ ਵਿਛੋੜਾ ਸਭਨਾ। ਆਪਾਂ ਹੁਣ ਜਿੰਨੇ ਵੀ ਭੈਣ ਭਰਾ, ਨਾਨਕੇ ਦਾਦਕੇ ਸਹੁਰੇ, ਤਿੰਨ ਖੂਨ ਦਾ ਰਿਸ਼ਤੇ, ਬਾਕੀ ਇਹ ਧਰਮ ਦੀ ਦੁਨੀਆ ਦੇ ਉੱਤੇ ਮੁਹੱਬਤ ਦੇ ਰਿਸ਼ਤਾ ਹੈ, ਬਾਕੀ ਜਾਂ ਸੰਸਾਰਿਕ ਤੌਰ ਤੇ ਆਪਣਾ ਕਿਸੇ ਨਾਲ ਤੇ ਸਨੇਹ ਹੁੰਦਾ ਹੈ। ਇਹ ਜਿੰਨੇ ਵੀ ਜੀਵ ਆਪਾਂ ਬੈਠੇ ਆ, ਇਹ ਆਪਾਂ ਸੰਜੋਗ ਕਰਕੇ ਮਿਲਦੇ ਆ, ਇਹ ਸੰਜੋਗ ਕਰਕੇ ਮਿਲਨੇ ਆ। ਸੰਜੋਗ ਦਾ ਪੱਖ ਹੈ, ਆਪਾਂ ਮਿਲ ਬੈਠੇ ਆ। ਜਿੱਦੇ ਵਿਯੋਗ ਦਾ ਪੱਖ ਲੱਗ ਗਿਆ, ਆਪਾਂ ਨਹੀਂ ਕਿਸੇ ਨੂੰ ਮਿਲਣਾ। ਵਿਛੋੜੇ ਦਾ ਮਤਲਬ ਇਹ ਨਹੀਂ, ਵਿਯੋਗ ਦਾ ਮਤਲਬ ਇਹ ਨਹੀਂ ਕਿ ਮਰ ਕੇ ਹੀ ਵਿਛੋੜਾ ਪੈਂਦਾ। ਜਿਉਂਦੇ ਜੀ ਵੀ ਤੁਹਾਡੇ ਵੀ ਸੱਜਣ ਐਸੇ ਆ ਜਿਨ੍ਹਾਂ ਨਾਲ ਪਹਿਲਾਂ ਦੰਦੀ ਟੋਕਵੀਂ ਰੋਟੀ ਸੀ, ਹੁਣ ਕਦੇ ਮੱਥੇ ਲੱਗਣਾ, ਮੱਥੇ ਵੀ ਨਹੀਂ ਲੱਗੇ, ਵਿਆਹ ਢੰਗ 'ਚ ਨਹੀਂ ਗਏ, ਜੇ ਉਹ ਆਇਆ ਮੈਂ ਨਹੀਂ ਜਾਣਾ। ਵਿਯੋਗ ਦਾ ਪੱਖ ਲੱਗ ਗਿਆ ਨਾ। ਵਿਯੋਗ ਦੇ ਪੱਖ ਦਾ ਮਤਲਬ ਇਹ ਨਹੀਂ ਕਿ ਵਿਯੋਗ ਦਾ ਪੱਖ ਉਦੋਂ ਹੁੰਦਾ ਜਦੋਂ ਬੰਦਾ ਮਰ ਜਾਂਦਾ ਹੈ, ਵੀ ਸਭਨਾਂ ਮਰਨਾ ਆਇਆ ਵਿਛੋੜਾ ਸਭਨਾ। ਇਹ ਵਿਛੋੜਾ ਜਿਉਂਦੇ ਜੀ ਵੀ ਪੈਂਦਾ। ਕਲਗੀਧਰ ਪਾਤਸ਼ਾਹ ਦਾ ਪਿਆ ਆਪਣੇ ਪੁੱਤਰਾਂ ਨਾਲੋਂ, ਪਰਿਵਾਰ ਨਾਲੋਂ, ਤੇ ਸਾਡਾ ਵੀ ਪੈਂਦਾ।
ਕੁੱਲ ਜੀਆਂ ਦੇ ਹੁਣ ਪਰਿਵਾਰ ਵਿਛੋੜੇ ਪਏ ਆ, ਤੁਹਾਡੇ ਧੀ ਕਿਤੇ ਆ, ਪੁੱਤਰ ਕਿਤੇ ਆ, ਤੇ ਬੁੱਢੇ ਬਾਪੂ ਆ ਕਿਤੇ ਬੈਠੇ ਆ ਮਾਂ ਪਿਓ, ਪਰਿਵਾਰ ਵਿਛੋੜਾ ਨਹੀਂ। ਕਲਗੀਧਰ ਪਾਤਸ਼ਾਹ ਦਾ ਵੀ ਜਿਉਂਦੇ ਜੀ ਵਿਛੜਿਆ, ਤੁਸੀਂ ਵੀ ਅਸੀਂ ਵੀ ਜਿਉਂਦੇ ਜੀ ਵਿਛੜੇ ਬੈਠੇ। ਕਲਗੀਧਰ ਪਾਤਸ਼ਾਹ ਨੇ ਐਵੇਂ ਤੇ ਨਹੀਂ ਆਖਿਆ ਸੁਖੀ ਵਸੈ ਮੋਰੋ ਪਰਿਵਾਰਾ, ਇਹ ਰਾਜ ਹੈ ਇਹਦੇ ਵਿੱਚ। ਕੁਝ ਇੱਥੇ ਜਿਹੜੇ ਨੇ ਇਹ ਨਹੀਂ ਕਿ ਪਰ-, ਪਰਦੇਸ ਗਏ ਆ ਤੇ ਤਾਂ ਵਿਛੋੜਾ ਪਿਆ, ਨਹੀਂ, ਕੁਝ ਮਾਵਾਂ ਦੇ ਪੁੱਤਰ ਜੇਲੀ ਬੰਦ ਆ, ਪਰਿਵਾਰ ਵਿਛੋੜਾ, ਜੇਲੀ ਬੰਦ ਬੈਠੇ ਆ ਬਿਨਾਂ ਕਿਸੇ ਦੋਸਤ ਤੋਂ। ਆ ਤੁਹਾਨੂੰ ਹੁਣ ਪਤਾ ਲੱਗਾ ਪਿਛਲੇ ਨੌ ਕੁ ਮਹੀਨਿਆਂ ਦਾ ਕਿ ਐਨ ਐਸ ਏ ਕੀ ਹੁੰਦੀ ਆ। ਤੁਹਾਨੂੰ ਇਸ ਗੱਲ ਦਾ ਸ਼ਾਇਦ ਥੋੜ੍ਹੇ ਸੱਜਣਾਂ ਨੂੰ ਪਤਾ ਹੋਣਾ, ਜਿਸ ਕੌਮ ਦੇ ਮਹਾਨ ਸ਼ਹੀਦ ਦੀ ਯਾਦਦਾਸ਼ਤ ਵਿੱਚ ਜੁੜ ਕੇ ਬੈਠੇ ਹੋ ਮਾਸਟਰ ਸਰਵਣ ਸਿੰਘ ਜੀ, ਇਹਨਾਂ ਨੇ ਵੀ ਐਨ ਐਸ ਦੀ ਸਜ਼ਾ ਕੱਟੀ ਹੋਈ ਆ। ਪਰ ਹੁਣ ਐ ਨੇ ਹੁਣ ਮੀਡੀਏ ਦਾ ਜੋਗਿਆ ਰੌਲਾ ਜ਼ਿਆਦਾ ਪੈ ਜਾਂਦਾ, ਪੁਰਾਤਨ ਪਤਾ ਨਹੀਂ ਕਿੰਨਿਆਂ ਕੁ ਸੱਜਣਾ ਨੇ ਇਹ ਜਿਹੜਾ ਦੁੱਖ ਭੋਗਿਆ, ਪਰਿਵਾਰਾਂ ਨੇ ਭੋਗਿਆ ਸੇ ਗੁਰੂ ਕੇ ਸਿੰਘਾਂ ਨੇ ਭੋਗਿਆ। ਪਰ ਹੁਣ ਸਮਾਂ ਇਸ ਤਰ੍ਹਾਂ ਵੀ ਹੁਣ ਲਾਲਾ ਲਾਲਾ ਜ਼ਿਆਦੀ ਹੋ ਜਾਂਦੀ। ਤੋ ਮਹਾਰਾਜ ਨੇ ਸਭਨਾਂ ਮਰਨਾ ਆਇਆ ਵਿਛੋੜਾ ਸਭਨਾ, ਸਾਰਿਆਂ ਨੂੰ ਹੀ ਵਿਛੋੜਾ ਪੈਂਦਾ ਹੈ, ਸਾਰਿਆਂ ਨੂੰ ਹੀ ਮੌਤ ਆਉਂਦੀ ਹੈ। ਇਸੇ ਤਰ੍ਹਾਂ ਦੁਨੀਆ ਦੇ ਉੱਤੇ ਜਿਹੜਾ ਬੰਦਾ ਆ ਗਿਆ ਉਹਨੇ ਅੱਜ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਅਗਲੇ ਦਿਨ, ਇੱਕ ਨਾ ਇੱਕ ਦਿਨ ਸੰਸਾਰ ਛੱਡ ਕੇ ਚਲੇ ਜਾਣਾ। ਦੁਨੀਆ ਦੇ ਉੱਤੇ ਕੋਈ ਵੀ ਜੀਵ ਸਥਿਰ ਨਹੀਂ ਰਹਿੰਦਾ, ਪਰ ਜਿਹੜੇ ਮਨੁੱਖ ਨੇਕੀ ਦੇ ਮਾਰਗ ਤੇ ਚੱਲਦੇ ਨੇ, ਸੱਚ ਦੇ ਮਾਰਗ ਤੇ ਚੱਲਦੇ ਆ, ਉਹਨਾਂ ਦਾ ਨਾਂ ਅਮਰ ਹੋ ਜਾਂਦਾ ਹੈ। ਸਰੀਰ ਕਰਕੇ ਤਾਂ ਕਿਸੇ ਨਹੀਂ ਰਹਿਣਾ। ਜੇ ਆਪਾਂ ਕਹੀਏ ਵੀ ਨਾਮ ਜਪਣ ਵਾਲੇ ਰਹਿੰਦੇ ਆ, ਨਾਮ ਜਪਣ ਵਾਲਾ ਜਪੇ ਜਪਾਏ, ਜਿਨ ਹਰ ਜਪਿਆ ਸੇ ਹਰ ਹੋਏ, ਰੱਬ ਦਾ ਰੂਪ ਹੋ ਸਕਦਾ ਹੈ। ਪਰ ਇਹ ਨਹੀਂ ਕਹਿ ਸਕਦੇ ਕਿ ਇਹਨੂੰ ਮੌਤ ਨਹੀਂ ਆਉਣੀ। ਨਾਮ ਜਪਣ ਵਾਲੇ ਨੂੰ ਤੇ ਮੌਤ ਪਹਿਲਾਂ ਆਉਣੀ ਹੈ, ਦੁਨੀਆ ਨੇ ਨਹੀਂ ਵੇਖਣੀ ਹੈ। ਪਹਿਲਾਂ ਉਹਦੇ ਮਨ ਦੀ ਵਾਸ਼ਨਾ ਮਰਨੀ ਹੈ, ਤਾਂ ਹੀ ਕਿਤੇ ਮੂਲ ਮੰਤਰ ਦਾ ਜਾਪ ਪ੍ਰਵੇ ਪ੍ਰਵਾਹ ਚੱਲਣਾ। ਨਾਮ ਜਪਣ ਵਾਲੇ ਦਾ ਪਹਿਲਾਂ ਮਨ ਮਰਨਾ ਹੈ, ਹਉਮੈ ਮਰਨੀ, ਅਹੰਗਤਾ ਮਰਨੀ ਹੈ, ਤਾਂ ਹੀ ਤਾਂ ਉਹਨੇ ਮਾਰਗ ਤੇ ਚੱਲਣਾ ਹੈ। ਇਹ ਨਹੀਂ ਕਦੇ ਵੀ।